ਸ਼੍ਰੀ ਅਕਾਲ ਸਾਰੇ ਮੇਰੇ ਵੀਰ, ਮੇਰੇ ਭੈਣ ਭਰਾਓ। ਮੈਂ ਤੁਹਾਡੀ ਆਪਣੀ Jaspreet Kaur ਤੇ ਇਸ ਵੀਡੀਓ ਨੂੰ ਦੇਖੋ।
ਜਿੱਥੇ ਸੁਪਨੇ ਕਈ
ਆਪਣੀ ਪੰਜਾਬ ਦੀ ਲੇਖਿਕਾ ਅੰਮ੍ਰਿਤਾ ਵਿਰਕ ਜੀ ਦੀ ਕਵਿਤਾ, ਬਹੁਤ ਸੋਹਣੀ ਕਵਿਤਾ ਤੇ ਤੁਸੀਂ ਧਿਆਨ ਨਾਲ ਦੇਖੋ।
ਬਾਬਲ ਰਾਜਾ ਸੀ ਤੇ ਅੰਮੀ ਰਾਣੀ ਸੀ। ਭਾਵੇਂ ਲੱਭਾ ਪਲੰਘ ਨਵਾਰੀ ਸੀ ਜਾਂ ਮੰਜੀ ਸਿਰਫ਼ ਅਲਾਣੀ ਸੀ। ਭਾਵੇਂ ਮੱਖਣ ਪੇੜੇ ਰੁਲਦੇ ਸਨ, ਭਾਵੇਂ ਸੁੱਕਾ ਟੁੱਕਰ ਪਾਣੀ ਸੀ, ਪਰ ਖੁੱਲ੍ਹ ਖੁੱਲ੍ਹੀ ਅਣਮੁੱਲੀ ਸੀ ਜਿਹੜੀ ਬਾਦਸ਼ਾਹੀ ਅਸਾਂ ਮਾਣੀ ਸੀ। ਜਿੱਥੇ ਖੋਹਨੂੰ ਗੀਟੇ ਖੇਡ ਖੇਡ ਬੇਫ਼ਿਕਰੀ ਚਾਦਰ ਤਾਣੀ ਸੀ। ਪਿੱਪਲ ਦੀਆਂ ਪੀਂਘਾਂ ਝੂਟ ਝੂਟ ਜਿੱਥੇ ਚੜ੍ਹੀ ਅਖੀਰ ਜਵਾਨੀ ਸੀ। ਜਿੱਥੇ ਸਈਆਂ ਭੋਰੇ ਬੈਠ ਬੈਠ ਕੇ ਗਾਂਦਿਆਂ ਰਾਤ ਲੰਘਾਣੀ ਨੀ। ਲੋਹੜੇ ਦੀ ਕੂਕਰ ਚਰਖੀ ਦੀ, ਲੋਹੜੇ ਦੀ ਚੜ੍ਹੀ ਜਵਾਨੀ ਨੀ। ਅਸਾਂ ਸਾਉਣ ਹੁਲਾਰਿਓਂ ਝੂਮ ਝੂਮ ਮੋਰਾਂ ਨਾਲ ਸ਼ਰਤ ਲਗਾਣੀ ਨੀ, ਤੇ ਪੀਂਘ ਹੁਲਾਰੇ ਚਾੜ੍ਹ ਚਾੜ੍ਹ ਅਸਮਾਨਾਂ ਨਾਲ ਛੁਹਾਣੀ ਨੀ। ਜਿੱਥੇ ਚੰਨ ਵਾਂਗਰ ਦਿਸਦਾ ਸੀ ਤੇ ਫੁੱਲਾਂ ਵਾਂਗਰ ਹੱਸਦਾ ਨੀ ਖੁਸ਼ੀਆਂ ਦਾ ਖੇੜਾ। ਕਦੇ ਮੈਂ ਉਸ ਵਿਹੜੇ ਵਸਦੀ ਸੀ, ਅੱਜ ਮੇਰੇ ਸੀਨੇ ਵਸਦਾ ਨੀ ਅੰਮੜੀ ਦਾ ਵਿਹੜਾ। ਉਹ ਸਾਂਝ ਦਾ ਪੈਣਾ ਨੀ, ਅਸਾਂ ਇਕੱਠੇ ਹੋਣਾ ਨੀ, ਦਾਦੀ ਦੇ ਮੰਜੇ ਤੇ ਚੌਗਿਰਦੇ ਪੌਣਾ ਨੀ। ਉਹਨੂੰ ਨੀਂਦਰ ਆਉਣੀ ਨੀ, ਅਸਾਂ ਖੱਪ ਮਚਾਉਣੀ ਨੀ। ਉਹ ਨਾਂਹ ਨਾਂਹ ਕਹਿਣੀ ਨੀ, ਅਸਾਂ ਹਾਂ ਹਾਂ ਕਹਿਣੀ ਨੀ। ਉਸ ਚੁੱਪ ਕਰਾਣਾ ਨੀ, ਅਸਾਂ ਰੌਲਾ ਪਾਣਾ ਨੀ। ਉਹਦੀ ਨਾਂਹ ਨਾ ਮੁੱਕਣੀ ਨੀ, ਅਸਾਂ ਆਖਰ ਚੁੱਕਣੀ ਨੀ। ਤੇ ਆਖਰ ਦਾਦੀ ਤੋਂ ਅਸਾਂ ਹਾਰ ਮਨਾਣੀ ਨੀ। ਥੋੜ੍ਹਾ ਜਿਹਾ ਖੱਪ ਕੇ ਤੇ ਥੋੜ੍ਹਾ ਜਿਹਾ ਖਿਝ ਕੇ ਤੇ ਥੋੜ੍ਹਾ ਜਿਹਾ ਰੁੱਸ ਕੇ ਤੇ ਥੋੜ੍ਹਾ ਜਿਹਾ ਹੱਸ ਕੇ ਤੇ ਉਸ ਬਾਤ ਸੁਣਾਉਣੀ ਨੀ, ਕੋਈ ਕਹਾਣੀ ਪਾਉਣੀ ਨੀ। ਅੱਜ ਕਿੱਥੇ ਵੇ ਉਹ ਸਵਰਗ ਜੋ ਲੱਭਿਆ ਵੀ ਤੇ ਖੋਹਿਆ ਵੀ, ਹੁਣ ਦੱਸੇ ਕਿਹੜਾ? ਕਦੇ ਮੈਂ ਉਸ ਵਿਹੜੇ ਵਸਦੀ ਸੀ, ਅੱਜ ਮੇਰੇ ਸੀਨੇ ਵਸਦਾ ਨੀ ਅੰਮੜੀ ਦਾ ਵਿਹੜਾ, ਅੰਮੜੀ ਦਾ ਵਿਹੜਾ।